Malaika Arora ਭਾਵੇਂ ਹੁਣ ਪੰਜਾਹ ਸਾਲਾਂ ਦੇ ਹੋ ਗਏ ਹਨ, ਪਰ ਉਹਨਾਂ ਦੀ ਬ੍ਰਿਲੀਅੰਟ ਅਦਾਵਾਂ ਤੇ ਚਾਮ ਦਾ ਜਾਦੂ ਅਜੇ ਵੀ ਬਰਕਰਾਰ ਹੈ। ਉਹਨਾਂ ਦੇ ਕਾਤਿਲਾਨਾ ਅੰਦਾਜ਼ ਤੋਂ ਅਜੇ ਵੀ ਕੋਈ ਨਹੀਂ ਬਚ ਸਕਿਆ। ਤੁਹਾਨੂੰ ਦੱਸ ਦਈਏ ਕਿ Malaika Arora ਬ੍ਰੇਕਅਪ ਦੀਆਂ ਅਫਵਾਹਾਂ ਦੇ ਵਿਚਕਾਰ ਹੁਣ ਸਪੇਨ ਦੇ ਵਿੱਚ ਵੈਕੇਸ਼ਨ ਮਨਾਉਂਦੇ ਨਜ਼ਰ ਆਏ ਤੇ ਇਸ ਵੈਕੇਸ਼ਨ ਦੇ ਉੱਤੇ ਜਿਹੜੀ ਸਭ ਤੋਂ ਵੱਧ ਅਟਰੈਕਸ਼ਨ ਵਾਲੀ ਚੀਜ਼ ਸੀ, ਉਹਨਾਂ ਦੀ ਇੰਸਟਾਗ੍ਰਾਮ ਸਟੋਰੀ। ਦੱਸ ਦਈਏ ਕਿ ਉਹਨਾਂ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਦੇ ਉੱਤੇ ਇੱਕ ਕੋਲਾਜ ਸ਼ੇਅਰ ਕਰਕੇ ਇੱਕ ਮਿਸਟਰੀ ਮੈਨ ਦੀ ਤਸਵੀਰਾਂ ਸਾਂਝਾ ਕੀਤੀਆਂ ਨੇ ਤੇ ਇਹਨਾਂ ਤਸਵੀਰਾਂ ਦੇ ਸਾਹਮਣੇ ਆਉਣ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਤੂਫਾਨ ਮਚ ਗਿਆ। ਤੁਹਾਨੂੰ ਦੱਸ ਦਈਏ ਕਿ ਇਹਨਾਂ ਤਸਵੀਰਾਂ ਦੇ ਵਿੱਚ ਜਿਹੜੇ ਮਿਸਟਰੀ ਮੈਨ ਸੀਗੇ, ਉਹਨਾਂ ਦੀ ਚਿਹਰਾ ਤਾਂ ਹਜੇ ਪਰਦਾ ਨਹੀਂ ਉੱਠਿਆ ਹੈ ਕਿ ਕੌਣ ਨੇ ਉਹ, ਪਰ ਇਹਨਾਂ ਤਸਵੀਰਾਂ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਯੂਜ਼ਰਸ ਨੇ ਉਹ ਅੰਦਾਜ਼ਾ ਲਗਾ ਰਹੇ ਨੇ ਕਿ Malaika Arora ਦੁਬਾਰਾ ਤੋਂ ਫੇਰ ਕਿਸੇ ਨੂੰ ਡੇਟ ਕਰਨ ਲੱਗ ਪਏ ਨੇ। Malaika Arora ਭਾਵੇਂ ਹੁਣ ਪੰਜਾਹ ਸਾਲਾਂ ਦੇ ਹੋ ਗਏ ਹਨ, ਪਰ ਉਹਨਾਂ ਦੀ ਬ੍ਰਿਲੀਅੰਟ ਅਦਾਵਾਂ ਤੇ ਚਾਮ ਦਾ ਜਾਦੂ ਅਜੇ ਵੀ ਬਰਕਰਾਰ ਹੈ। ਉਹਨਾਂ ਦੇ ਕਾਤਿਲਾਨਾ ਅੰਦਾਜ਼ ਤੋਂ ਅਜੇ ਵੀ ਕੋਈ ਨਹੀਂ ਬਚ ਸਕਿਆ। ਤੁਹਾਨੂੰ ਦੱਸ ਦਈਏ ਕਿ Malaika Arora ਬ੍ਰੇਕਅਪ ਦੀਆਂ ਅਫਵਾਹਾਂ ਦੇ ਵਿਚਕਾਰ ਹੁਣ ਸਪੇਨ ਦੇ ਵਿੱਚ ਵੈਕੇਸ਼ਨ ਮਨਾਉਂਦੇ ਨਜ਼ਰ ਆਏ ਤੇ ਇਸ ਵੈਕੇਸ਼ਨ ਦੇ ਉੱਤੇ ਜਿਹੜੀ ਸਭ ਤੋਂ ਵੱਧ ਅਟਰੈਕਸ਼ਨ ਵਾਲੀ ਚੀਜ਼ ਸੀ, ਉਹਨਾਂ ਦੀ ਇੰਸਟਾਗ੍ਰਾਮ ਸਟੋਰੀ। ਦੱਸ ਦਈਏ ਕਿ ਉਹਨਾਂ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਦੇ ਉੱਤੇ ਇੱਕ ਕੋਲਾਜ ਸ਼ੇਅਰ ਕਰਕੇ ਇੱਕ ਮਿਸਟਰੀ ਮੈਨ ਦੀ ਤਸਵੀਰਾਂ ਸਾਂਝਾ ਕੀਤੀਆਂ ਨੇ ਤੇ ਇਹਨਾਂ ਤਸਵੀਰਾਂ ਦੇ ਸਾਹਮਣੇ ਆਉਣ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਤੂਫਾਨ ਮਚ ਗਿਆ। ਤੁਹਾਨੂੰ ਦੱਸ ਦਈਏ ਕਿ ਇਹਨਾਂ ਤਸਵੀਰਾਂ ਦੇ ਵਿੱਚ ਜਿਹੜੇ ਮਿਸਟਰੀ ਮੈਨ ਸੀਗੇ, ਉਹਨਾਂ ਦੀ ਚਿਹਰਾ ਤਾਂ ਹਜੇ ਪਰਦਾ ਨਹੀਂ ਉੱਠਿਆ ਹੈ ਕਿ ਕੌਣ ਨੇ ਉਹ, ਪਰ ਇਹਨਾਂ ਤਸਵੀਰਾਂ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਯੂਜ਼ਰਸ ਨੇ ਉਹ ਅੰਦਾਜ਼ਾ ਲਗਾ ਰਹੇ ਨੇ ਕਿ Malaika Arora ਦੁਬਾਰਾ ਤੋਂ ਫੇਰ ਕਿਸੇ ਨੂੰ ਡੇਟ ਕਰਨ ਲੱਗ ਪਏ ਨੇ। Malaika Arora ਭਾਵੇਂ ਹੁਣ ਪੰਜਾਹ ਸਾਲਾਂ ਦੇ ਹੋ ਗਏ ਹਨ, ਪਰ ਉਹਨਾਂ ਦੀ ਬ੍ਰਿਲੀਅੰਟ ਅਦਾਵਾਂ ਤੇ ਚਾਮ ਦਾ ਜਾਦੂ ਅਜੇ ਵੀ ਬਰਕਰਾਰ ਹੈ। ਉਹਨਾਂ ਦੇ ਕਾਤਿਲਾਨਾ ਅੰਦਾਜ਼ ਤੋਂ ਅਜੇ ਵੀ ਕੋਈ ਨਹੀਂ ਬਚ ਸਕਿਆ। ਤੁਹਾਨੂੰ ਦੱਸ ਦਈਏ ਕਿ Malaika Arora ਬ੍ਰੇਕਅਪ ਦੀਆਂ ਅਫਵਾਹਾਂ ਦੇ ਵਿਚਕਾਰ ਹੁਣ ਸਪੇਨ ਦੇ ਵਿੱਚ ਵੈਕੇਸ਼ਨ ਮਨਾਉਂਦੇ ਨਜ਼ਰ ਆਏ ਤੇ ਇਸ ਵੈਕੇਸ਼ਨ ਦੇ ਉੱਤੇ ਜਿਹੜੀ ਸਭ ਤੋਂ ਵੱਧ ਅਟਰੈਕਸ਼ਨ ਵਾਲੀ ਚੀਜ਼ ਸੀ, ਉਹਨਾਂ ਦੀ ਇੰਸਟਾਗ੍ਰਾਮ ਸਟੋਰੀ। ਦੱਸ ਦਈਏ ਕਿ ਉਹਨਾਂ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਦੇ ਉੱਤੇ ਇੱਕ ਕੋਲਾਜ ਸ਼ੇਅਰ ਕਰਕੇ ਇੱਕ ਮਿਸਟਰੀ ਮੈਨ ਦੀ ਤਸਵੀਰਾਂ ਸਾਂਝਾ ਕੀਤੀਆਂ ਨੇ ਤੇ ਇਹਨਾਂ ਤਸਵੀਰਾਂ ਦੇ ਸਾਹਮਣੇ ਆਉਣ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਤੂਫਾਨ ਮਚ ਗਿਆ। ਤੁਹਾਨੂੰ ਦੱਸ ਦਈਏ ਕਿ ਇਹਨਾਂ ਤਸਵੀਰਾਂ ਦੇ ਵਿੱਚ ਜਿਹੜੇ ਮਿਸਟਰੀ ਮੈਨ ਸੀਗੇ, ਉਹਨਾਂ ਦੀ ਚਿਹਰਾ ਤਾਂ ਹਜੇ ਪਰਦਾ ਨਹੀਂ ਉੱਠਿਆ ਹੈ ਕਿ ਕੌਣ ਨੇ ਉਹ, ਪਰ ਇਹਨਾਂ ਤਸਵੀਰਾਂ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਯੂਜ਼ਰਸ ਨੇ ਉਹ ਅੰਦਾਜ਼ਾ ਲਗਾ ਰਹੇ ਨੇ ਕਿ Malaika Arora ਦੁਬਾਰਾ ਤੋਂ ਫੇਰ ਕਿਸੇ ਨੂੰ ਡੇਟ ਕਰਨ ਲੱਗ ਪਏ ਨੇ। Malaika Arora ਭਾਵੇਂ ਹੁਣ ਪੰਜਾਹ ਸਾਲਾਂ ਦੇ ਹੋ ਗਏ ਹਨ, ਪਰ ਉਹਨਾਂ ਦੀ ਬ੍ਰਿਲੀਅੰਟ ਅਦਾਵਾਂ ਤੇ ਚਾਮ ਦਾ ਜਾਦੂ ਅਜੇ ਵੀ ਬਰਕਰਾਰ ਹੈ। ਉਹਨਾਂ ਦੇ ਕਾਤਿਲਾਨਾ ਅੰਦਾਜ਼ ਤੋਂ ਅਜੇ ਵੀ ਕੋਈ ਨਹੀਂ ਬਚ ਸਕਿਆ। ਤੁਹਾਨੂੰ ਦੱਸ ਦਈਏ ਕਿ Malaika Arora ਬ੍ਰੇਕਅਪ ਦੀਆਂ ਅਫਵਾਹਾਂ ਦੇ ਵਿਚਕਾਰ ਹੁਣ ਸਪੇਨ ਦੇ ਵਿੱਚ ਵੈਕੇਸ਼ਨ ਮਨਾਉਂਦੇ ਨਜ਼ਰ ਆਏ ਤੇ ਇਸ ਵੈਕੇਸ਼ਨ ਦੇ ਉੱਤੇ ਜਿਹੜੀ ਸਭ ਤੋਂ ਵੱਧ ਅਟਰੈਕਸ਼ਨ ਵਾਲੀ ਚੀਜ਼ ਸੀ, ਉਹਨਾਂ ਦੀ ਇੰਸਟਾਗ੍ਰਾਮ ਸਟੋਰੀ। ਦੱਸ ਦਈਏ ਕਿ ਉਹਨਾਂ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਦੇ ਉੱਤੇ ਇੱਕ ਕੋਲਾਜ ਸ਼ੇਅਰ ਕਰਕੇ ਇੱਕ ਮਿਸਟਰੀ ਮੈਨ ਦੀ ਤਸਵੀਰਾਂ ਸਾਂਝਾ ਕੀਤੀਆਂ ਨੇ ਤੇ ਇਹਨਾਂ ਤਸਵੀਰਾਂ ਦੇ ਸਾਹਮਣੇ ਆਉਣ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਤੂਫਾਨ ਮਚ ਗਿਆ। ਤੁਹਾਨੂੰ ਦੱਸ ਦਈਏ ਕਿ ਇਹਨਾਂ ਤਸਵੀਰਾਂ ਦੇ ਵਿੱਚ ਜਿਹੜੇ ਮਿਸਟਰੀ ਮੈਨ ਸੀਗੇ, ਉਹਨਾਂ ਦੀ ਚਿਹਰਾ ਤਾਂ ਹਜੇ ਪਰਦਾ ਨਹੀਂ ਉੱਠਿਆ ਹੈ ਕਿ ਕੌਣ ਨੇ ਉਹ, ਪਰ ਇਹਨਾਂ ਤਸਵੀਰਾਂ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਯੂਜ਼ਰਸ ਨੇ ਉਹ ਅੰਦਾਜ਼ਾ ਲਗਾ ਰਹੇ ਨੇ ਕਿ Malaika Arora ਦੁਬਾਰਾ ਤੋਂ ਫੇਰ ਕਿਸੇ ਨੂੰ ਡੇਟ ਕਰਨ ਲੱਗ ਪਏ ਨੇ।